ਬਹੁਤ ਵਧੀਆ ਘਰੇਲੂ ਨੁਸਖੇ, kitchentips. 1. ਸਬਜ਼ੀ ਵਿੱਚ ਤੇ ਤੜਕੇ ਵਿੱਚ ਘਿਓ ਬਾਅਦ ਵਿੱਚ ਪਾਉਂਦੇ ਹੋ ਤਾਂ ਸਵਾਦ ਵਧਦਾ ਹੈ। 2. ਤਾਮਿਲ ਚੌਲ ਕੇਲਿਆਂ ਦਿਆਂ ਪੱਤਿਆਂ ਤੇ ਰੱਖ ਕੇ ਖਾਂਦੇ ਹਾਂ ਤਾਂ ਖੁਸ਼ਬੂ ਅਤੇ ਟੇਸਟ ਦੁੱਗਣਾ ਹੋ ਜਾਂਦਾ ਹੈ। 3. ਵੈਜੀਟੇਬਲ ਪੁਲਾਓ ਵਿੱਚ ਇਲਾਚੀ, ਦਾਲਚੀਨੀ ਪਾਉਣ ਦੇ ਨਾਲ ਸਾਊਥ ਦਾ ਫਲੇਵਰ ਆਉਂਦਾ ਹੈ। 4. ਇਮਲੀ ਰਾਈਸ ਜ਼ਿਆਦਾ ਖੱਟਾ ਲੱਗਦਾ ਹੈ ਤਾਂ ਉਸ ਦੇ ਵਿੱਚ ਨਾਰੀਅਲ ਦੁੱਧ ਪਾਓ। 5. ਰਸਮ ਦੇ ਵਿੱਚ ਲਸਣ ਦੀ ਖੁਸ਼ਬੂ ਚਾਹੀਦੀ ਹੈ ਤਾਂ ਉਬਾਲਣ ਦੇ ਟਾਈਮ 2-3 ਲਸਣ ਦੀਆਂ ਤੁਰੀਆਂ ਪਾ ਦਿਓ। 6. ਪਾਈਨਐਪਲ ਰਸਮ ਦਾ ਫਲੇਵਰ ਬਣਾਉਣ ਦੇ ਲਈ ਥੋੜ੍ਹਾ ਗੁੜ ਪਾ ਦਿਓ। 7. ਕੱਟੂ ਘਾਟਾ ਬਣਾਉਣ ਦੇ ਲਈ ਨਾਰੀਅਲ ਪੀਸਣ ਦੇ ਟਾਈਮ ਜੀਰਾ ਅਤੇ ਹਰੀ ਮਿਰਚ ਪਾ ਕੇ ਪੀਸਣ ਦੇ ਨਾਲ ਉਸ ਦਾ ਸਵਾਦ ਹੋਰ ਵਧੀਆ ਬਣ ਜਾਂਦਾ ਹੈ। 8. ਸਾਂਭਰ ਗਾੜ੍ਹਾ ਕਰਨ ਦੇ ਲਈ ਉਬਾਲਿਆ ਹੋਇਆ ਆਲੂ ਜਾਂ ਥੋੜ੍ਹੇ ਚੌਲ ਪੀਸ ਕੇ ਪਾ ਦਿਓ। 9. ਇਡਲੀ ਮੁਲਾਇਮ ਬਣਾਉਣ ਦੇ ਲਈ ਬੈਟਰ ਵਿੱਚ ਇੱਕ ਮੋਟਾ ਪੋਹਾ ਰਾਤ ਨੂੰ ਭੇਂ ਕੇ ਫਿਰ ਉਸ ਦੇ ਵਿੱਚ ਪਾ ਦਿਓ। 10. ਡੋਸੇ ਨੂੰ ਕੁਰਕਰਾ ਬਣਾਉਣ ਦੇ ਲਈ ਬੈਟਰ ਵਿੱਚ ਥੋੜ੍ਹੀ ਸੂਜੀ ਅਤੇ ਮੇਥੀ ਦਾਣਾ ਪਾ ਦਿਓ। 11. ਡੋਸੇ ਦਾ ਰੰਗ ਸੁਨਹਿਰਾ ਕਰਨ ਦੇ ਲਈ ਬੈਟਰ ਵਿੱਚ ਭੁੱਜੀ ਹੋਈ ਛੋਲਿਆਂ ਦੀ ਦਾਲ ਪਾ ਦਿਓ। 12. ਉਤਪਮ ਦਾ ਸਵਾਦ ਵਧਾਉਣ ਦੇ ਲਈ ਬੈਟਰ ਦੇ ਵਿੱਚ ਦਹੀਂ ਮਿਲਾ ਦਿਓ। 13. ਸੰਤਰੇ ਰਾਈਸ ਸਵਾਦਿਸ਼ਟ ਬਣਾਉਣ ਦੇ ਲਈ ਤਿਲ ਦਾ ਤੇਲ ਅਤੇ ਕੜੀ ਪੱਤੇ ਦਾ ਤੜਕਾ ਲਗਾ ਦਿਓ। 14. ਕੋਕੋਨਟ ਰਾਈਸ ਦੇ ਲਈ ਨਾਰੀਅਲ ਨੂੰ ਨਾਰਮਲ ਭੁੰਨ ਕੇ ਵਿੱਚ ਪਾ ਦਿਓ। 15. ਪੁਲਿਓਥਾਰੇ ਇਮਲੀ ਰਾਈਸ ਦੇ ਲਈ ਮਸਾਲਾ ਪੇਸਟ ਨੂੰ ਪਹਿਲਾਂ ਤਿਲ ਦੇ ਤੇਲ ਵਿੱਚ ਭੁੰਨ ਕੇ ਫਿਰ ਪਾਓ ਜੀ। 16. ਟਮਾਟਰ ਰਾਈਸ ਵਿੱਚ ਟਮਾਟਰ ਪਾਉਣ ਤੋਂ ਪਹਿਲਾਂ ਪਿਆਜ਼ ਹਲਕਾ ਬੁਰਾ ਭੁੰਨ ਲਵੋ। 17. ਸਾਂਭਰ ਵਿੱਚ ਖੱਟਾਪਨ ਸੰਤੁਲਿਤ ਕਰਨ ਦੇ ਲਈ ਇਮਲੀ ਦੇ ਨਾਲ ਥੋੜ੍ਹਾ ਗੁੜ ਪਾ ਦਿਓ।
18. ਸਾਂਭਰ ਦਾ ਅਸਲੀ ਸਵਾਦ ਲਿਆਉਣ ਦੇ ਲਈ ਬਾਅਦ ਵਿੱਚ ਦੇਸੀ ਘਿਓ ਦਾ ਤੜਕਾ ਲਗਾਓ। 19. ਤਾਮਿਲ ਸਟਾਈਲ ਸਾਂਭਰ ਦੇ ਲਈ ਤਾਜ਼ਾ ਪੀਸਿਆ ਹੋਇਆ ਨਾਰੀਅਲ ਧਨੀਆ ਪਾ ਦਿਓ। 20. ਕਰੇਲਾ ਸਾਂਭਰ ਖਾਸ ਬਣਾਉਣ ਦੇ ਲਈ ਨਾਰੀਅਲ ਤੇਲ ਦਾ ਤੜਕਾ ਲਗਾਓ। 21. ਸਭ ਤੋਂ ਪਹਿਲਾਂ ਪਾਣੀ ਅਤੇ ਮਕਈ ਦੇ ਆਟੇ ਨੂੰ ਚੰਗੀ ਤਰ੍ਹਾਂ ਮਿਲਾਓ ਅਤੇ ਫਿਰ ਇਸ ਨੂੰ ਸਬਜ਼ੀ ਵਿੱਚ ਮਿਕਸ ਕਰ ਦਿਓ। ਇਸ ਦੇ ਨਾਲ ਸਬਜ਼ੀ ਵਿੱਚ ਮੌਜੂਦ ਐਕਸਟਰਾ ਤੇਲ ਘੱਟ ਹੋ ਜਾਵੇਗਾ ਅਤੇ ਉਸ ਦਾ ਸਵਾਦ ਵੀ ਵੱਧ ਜਾਵੇਗਾ। 22. ਸਬਜ਼ੀ ਦੀ ਗ੍ਰੇਵੀ ਵਿੱਚ ਟਮਾਟਰ ਪਿਊਰੀ ਪਾ ਦਿਓ। ਟਮਾਟਰ ਪਿਊਰੀ 1 ਮਿੰਟ ਤੱਕ ਬਣਾਓ ਅਤੇ ਸਬਜ਼ੀ ਵਿੱਚ ਮਿਕਸ ਕਰ ਦਿਓ। ਇਸ ਦੇ ਨਾਲ ਸਬਜ਼ੀਆਂ ਦੇ ਵਿੱਚ ਮੌਜੂਦ ਤੇਲ ਘੱਟ ਹੋ ਜਾਵੇਗਾ ਅਤੇ ਉਸ ਦਾ ਸਵਾਦ ਵੱਧ ਜਾਵੇਗਾ। 23. ਧਨੀਏ ਨੂੰ ਪਾਣੀ ਦੇ ਨਾਲ ਨਾ ਧੋਵੋ। ਬਹੁਤ ਸਾਰੇ ਲੋਕ ਇਹ ਗਲਤੀ ਕਰ ਲੈਂਦੇ ਹਾਂ। ਧਨੀਏ ਨੂੰ ਖਰੀਦਣ ਤੋਂ ਬਾਅਦ ਜੇਕਰ ਪਾਣੀ ਨਾਲ ਧੋਨੇ ਹਾਂ ਤਾਂ ਇਸ ਤਰ੍ਹਾਂ ਦੇ ਨਾਲ ਉਸ ਦੀ ਨਮੀ ਘੱਟ ਹੋ ਜਾਂਦੀ ਹੈ ਅਤੇ ਪੱਤੇ ਜਲਦੀ ਗਲਦੇ ਜਾਂਦੇ ਹਨ। ਬਿਹਤਰ ਇਹ ਹੈ ਕਿ ਤੁਸੀਂ ਖੱਟਾ ਧਨੀਆ, ਖਰਾਬ ਧਨੀਆ ਇੱਕ ਪਾਸੇ ਰੱਖ ਦਿਓ ਅਤੇ ਇਸ ਨੂੰ ਕੋਈ ਸੁੱਕੇ ਕੱਪੜੇ ਜਾਂ ਪੇਪਰ ਉੱਤੇ ਰੱਖ ਦਿਓ। ਇਸ ਦੇ ਨਾਲ ਜਲਦੀ ਨਮੀ ਨਿਕਲ ਜਾਵੇਗੀ ਅਤੇ ਲੰਮੇ ਟਾਈਮ ਤੱਕ ਤਾਜ਼ਾ ਰਹੇਗਾ। 24. ਮੈਦੂ ਵੜਾ ਕੁਰਕਰਾ ਕਰਨ ਦੇ ਲਈ ਉੜਦ ਦਾਲ ਪੀਸਣ ਦੇ ਟਾਈਮ ਬਰਫ਼ ਪਾਣੀ ਦਾ ਇਸਤੇਮਾਲ ਕਰੋ। 25. ਇਡਲੀ ਬੈਟਰ ਜ਼ਿਆਦਾ ਖੱਟਾ ਹੋ ਜਾਂਦਾ ਹੈ ਤਾਂ ਉਸ ਦੇ ਵਿੱਚ ਥੋੜ੍ਹੀ ਸੂਜੀ ਪਾ ਕੇ ਬੈਲੈਂਸ ਕਰ ਲਵੋ। 26. ਉਪਮਾ ਨਾਰਮਲ ਅਤੇ ਸੌਫਟ ਬਣਾਉਣ ਦੇ ਲਈ ਬੈਟਰ ਵਿੱਚ ਨਾਰੀਅਲ ਦੁੱਧ ਪਾ ਦਿਓ। 27. ਡੋਸੇ ਦਾ ਸਵਾਦ ਬਣਾਉਣ ਦੇ ਲਈ ਬੈਟਰ ਨੂੰ 8-10 ਘੰਟੇ ਗਰਮ ਜਗ੍ਹਾ ਤੇ ਰੱਖੋ। ਦੋਸਤੋ, ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਹੋਰ ਵੀ ਲੋਕਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਕਰੋ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਨੈਕਸਟ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ।